ਅੱਜ ਜਿੱਥੇ ਕਿ ਇੱਕ ਫਰਵਰੀ ਦੋ ਹਜ਼ਾਰ ਪੱਚੀ ਨੂੰ ਬਜਟ ਪੇਸ਼ ਕੀਤਾ ਜਾਣਾ ਸੀ, ਉੱਥੇ ਇਸ ਮੌਕੇ ਉਦਯੋਗਪਤੀਆਂ ਨੂੰ ਵੀ ਇਸ ਬਜਟ ਤੋਂ ਕਾਫੀ ਉਮੀਦਾਂ ਸਨ। ਉੱਥੇ ਹੀ ਅੱਜ ਜਿੱਥੇ ਕੇਂਦਰ ਦੇ ਵਿੱਚ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਅੱਜ ਪੇਸ਼ ਕੀਤੇ ਗਏ ਬਜਟ ਨੂੰ ਸਮੁੱਚੇ ਤੌਰ ਤੇ ਪੇਸ਼ ਕੀਤਾ ਗਿਆ ਹੈ, ਉੱਥੇ ਉਦਯੋਗਪਤੀਆਂ ਵੱਲੋਂ ਇਸ ਬਜਟ ਨੂੰ ਵਧੀਆ ਦੱਸਿਆ ਗਿਆ। ਉਦਯੋਗਪਤੀਆਂ ਨੇ ਕਿਹਾ ਕਿ ਬਜਟ ਵਿੱਚ ਮੱਧ ਵਰਗ ਨੂੰ ਧਿਆਨ ਵਿੱਚ ਰੱਖਿਆ ਗਿਆ। ਹਾਲਾਂਕਿ ਉਦਯੋਗਪਤੀਆਂ ਨੇ ਕਾਰਪੋਰੇਟ ਟੈਕਸ ਤੋਂ ਛੁੱਟ ਦੀ ਮੰਗ ਕੀਤੀ ਸੀ, ਜਦੋਂ ਕਿ ਸਰਕਾਰਾਂ ਵੱਲੋਂ ਐਕਸਪੋਰਟ ਪ੍ਰਮੋਸ਼ਨ ਨੂੰ ਲੈ ਕੇ ਅਤੇ ਭਵਿੱਖ ਦੀ ਯੋਜਨਾ ਨੂੰ ਲੈ ਕੇ ਇਹ ਬਜਟ ਕਾਫੀ ਵਧੀਆ ਹੈ।
ਬੇਸਿਕਲੀ ਇਹ ਬਜਟ ਆਮ ਬੰਦਿਆਂ ਵਾਸਤੇ ਤਾਂ ਬਹੁਤ ਚੰਗਾ ਹੈ, ਖਾਸ ਤੌਰ ਤੇ ਮਿਡਲ ਕਲਾਸ ਵਾਸਤੇ। ਦੇਖੋ, ਜਿਹੜੇ ਸੈਲਰੀਡ ਪਰਸਨ ਹੈਗੇ ਨੇ, ਉਹਨਾਂ ਦਾ ਪਾਕਟ ਵਿੱਚ ਮਨੀ ਜ਼ਿਆਦਾ ਆਏਗੀ, ਫੰਡਸ ਜ਼ਿਆਦਾ ਆਉਣਗੇ ਔਰ ਉਹਨਾਂ ਨੂੰ ਜਦੋਂ ਫੰਡਸ ਜ਼ਿਆਦਾ ਆਉਣਗੇ, ਉਹ ਖਰਚ ਕਰੇਗਾ ਤੇ ਸਾਡੀ ਇਕਨੋਮੀ ਜਿਹੜੀ ਹੈ ਗਰੋਥ ਅੱਛੀ ਹੋਏਗੀ। ਔਰ ਐਜੂਕੇਸ਼ਨ ਉੱਤੇ ਜਿਵੇਂ ਆਈ ਆਈ ਟੀਜ਼ ਹੈਗੀਆਂ ਨੇ, ਉਹਨਾਂ ਉੱਤੇ ਕਾਫੀ ਜ਼ਿਆਦਾ ਖਰਚ ਕਰ ਰਹੇ ਨੇ ਔਰ ਸਾਡੇ ਜਿਹੜੇ ਇੰਡਸਟਰੀ ਵਾਸਤੇ, ਆਰ ਐਨ ਡੀ ਵਾਸਤੇ ਵੀਹ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਆਰ ਐਨ ਡੀ ਉੱਤੇ ਐਲੋਕੇਟ ਕੀਤਾ ਹੈ। ਹਾਂ, ਉਹ ਕਿਵੇਂ ਮਿਲੇਗਾ, ਕਿਵੇਂ ਡਿਸਬਰਸ ਹੋਏਗਾ, ਉਹ ਬਾਅਦ ਦੀ ਗੱਲਾਂ ਨੇ। ਐਮਐਸਐਮਈ ਦੇ ਉੱਤੇ ਇਹਨਾਂ ਨੇ ਸਮਾਲ ਸੈਕਟਰ ਉੱਤੇ ਕੁਝ ਫੰਡ ਤਾਂ ਦਿੱਤੇ ਨੇ, ਬਟ ਅਭੀ ਪੂਰਾ ਕਲੀਅਰ ਨਹੀਂ ਹੈ ਕਿ ਉਹ ਕਿਵੇਂ ਡਿਸਬਰਸ ਹੋਣਗੇ, ਕੀ ਕਰਨਗੇ। ਔਰ ਇਹਨਾਂ ਨੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਵਾਸਤੇ ਵੀ ਕਾਫੀ ਕੁਝ ਕੀਤਾ। ਦੇਖੋ, ਇਹਦੇ ਵਿੱਚ ਆਮ ਤੌਰ ਤੇ ਜਿਹੜਾ ਸੀਨੀਅਰ ਸਿਟੀਜ਼ਨ ਹੁੰਦਾ ਹੈ, ਉਹਨਾਂ ਨੂੰ ਟੀ ਡੀ ਐਸ ਜਿਹੜਾ ਹੈਗਾ, ਇਹ ਪਹਿਲੇ ਪੰਜਾਹ ਹਜ਼ਾਰ ਤੇ ਕੱਟਦਾ ਸੀ, ਹੁਣ ਇੱਕ ਲੱਖ ਦੀ ਇਨਕਮ ਤੇ ਕੱਟਿਆ ਜਾਏਗਾ। ਦੂਸਰਾ, ਜਿਹੜੇ ਆਮ ਤੌਰ ਤੇ ਜਿਹੜੇ ਬਜ਼ੁਰਗ ਬੰਦੇ ਹੁੰਦੇ ਨੇ, ਮਕਾਨ ਕਿਰਾਏ ਤੇ ਦਿੰਦੇ ਨੇ, ਪਹਿਲੇ ਉਹਨਾਂ ਦੇ ਦੋ ਪੁਆਇੰਟ ਚਾਰ ਲੱਖ ਉੱਤੇ ਟੈਕਸ ਕੱਟਦਾ ਸੀ, ਹੁਣ ਛੇ ਲੱਖ ਕਿਰਾਏ ਤੇ ਟੈਕਸ ਕੱਟੇਗਾ। ਇਹ ਵੀ ਉਹਨਾਂ ਦੀ ਪਾਕਟ 'ਚ ਪੈਸਾ ਆਏਗਾ। ਬਾਕੀ ਇੱਕ ਥੋੜ੍ਹਾ ਡਰਾਬੈਕ ਮੈਨੂੰ ਲੱਗਿਆ ਹੈ ਕਿ ਜਿਹੜਾ ਇਹਨਾਂ ਨੇ hundred percent F D I ਕੀਤੀ ਹੈ ਇੰਸ਼ੋਰੈਂਸ ਸੈਕਟਰ ਵਿੱਚ, ਐਫ ਡੀ ਆਈ ਵਿੱਚ ਫਾਰਨ ਜਿਹੜੀ ਇਨਵੈਸਟਮੈਂਟ ਆਏਗੀ ਇੰਸ਼ੋਰੈਂਸ ਤੇ, ਉਹ ਨੈਗੇਟਿਵ ਪੁਆਇੰਟ ਹੈ ਮੇਰੇ ਹਿਸਾਬ ਨਾਲ, ਇਹ ਗਲਤ ਹੈ। ਬਾਕੀ ਫਿਸਕਲ ਡੈਫਿਸਿਟ ਥੋੜ੍ਹਾ ਘਟਿਆ, ਚਾਰ ਪੁਆਇੰਟ ਅੱਠ ਠੀਕ ਹੈ। ਐਂਡ ਇਹਨਾਂ ਨੇ ਜਿਹੜੇ ਇੰਪੋਰਟ ਵਾਸਤੇ, ਜਿਹੜੇ ਇੰਡਸਟਰੀ ਵਾਸਤੇ ਕਈ ਜਿਹੜੀ ਆਈਟਮਾਂ ਉੱਤੇ ਇਹਨਾਂ ਨੇ ਸੀ ਵੀ ਡੀ ਘਟਾਈ ਹੈ ਔਰ ਨਾਲ ਉਹਨਾਂ ਨੇ ਕਸਟਮ ਡਿਊਟੀ ਘਟਾਈ ਹੈ, ਉਹ ਅੱਛਾ ਸਟੈਪ ਹੈ। ਔਰ ਇੱਕ
ਸਰ, ਇੱਕ ਹੈਲਥ ਸੈਕਟਰ ਦੇ ਵਿੱਚ ਬੜੀ ਜਿਹੜੀ ਹੈ ਰਾਹਤ ਦਿੱਤੀ ਹੈ।
ਹਾਂ, ਹੈਲਥ ਸੈਕਟਰ,
ਦੋ ਸੌ ਜਿਹੜੇ ਕੈਂਸਰ ਸੈਂਟਰ ਬਣਾਉਣ ਦੀ ਗੱਲ ਕੀਤੀ ਗਈ ਹੈ, ਹਰ ਡਿਸਟ੍ਰਿਕਟ 'ਚ ਕੈਂਸਰ ਸੈਂਟਰ ਬਣਾਇਆ ਜਾਏਗਾ। ਦਵਾਈਆਂ ਤੇ ਛੋਟ ਦਿੱਤੀ, ਕਿਦਾਂ ਦੇਖਦੇ ਹੋ? ਕਿਉਂਕਿ ਪੰਜਾਬ ਦੇ ਤੇ ਖਾਸ ਕਰਕੇ ਮਾਲਵੇ ਇਲਾਕੇ 'ਚ ਕੈਂਸਰ ਦਾ ਬਹੁਤ ਵੱਡੀ ਪ੍ਰੋਬਲਮ ਜੀ।
ਹਾਂ, ਦੇਖੋ, ਪੰਜਾਬ ਦੇ ਵਿੱਚ ਮਾਲਵੇ 'ਚ ਕੈਂਸਰ ਬਹੁਤ ਜ਼ਿਆਦਾ ਹੈ। ਇਹ ਇਹਦੇ ਵਾਸਤੇ ਇਕੱਲਾ ਮੈਡੀਸਨ ਉੱਤੇ, ਦੇਖੋ, ਇਹਨਾਂ ਨੇ ਡਿਊਟੀਆਂ ਘਟਾਈਆਂ, ਉਹਦੇ ਨਾਲ ਨਹੀਂ ਠੀਕ ਹੋਣ ਵਾਲਾ। ਇਹ ਜਿਹੜਾ ਰੀਜਨ ਹੈਗਾ ਵੀ ਇਹਦੇ ਉੱਤੇ ਡਿਵੈਲਪਮੈਂਟ ਚਾਹੀਦੀ ਹੈ। ਇਸ ਰੀਜਨ 'ਤੇ ਕੈਂਸਰ ਕਿਉਂ ਹੋ ਰਿਹਾ, ਉਹਦੇ 'ਤੇ ਆਰ ਐਨ ਡੀ ਕਰਨੀ ਚਾਹੀਦੀ ਹੈ ਔਰ ਇਹ ਇਹ ਜਿਹੜਾ ਪਾਣੀ ਦਾ ਜਿਹੜਾ ਲੈਵਲ ਹੈ, ਉਹ ਠੀਕ ਕਰਕੇ, ਉਹਦੀ ਕੁਆਲਿਟੀ ਠੀਕ ਕਰਕੇ ਇਹ ਦੂਰ ਹੋ ਸਕਦਾ ਹੈ। ਬਟ ਓਵਰਆਲ ਜਿਹੜਾ ਇਹਨਾਂ ਨੇ ਮੈਡੀਸਨਸ ਹੈਗੀਆਂ ਨੇ, ਖਾਸ ਤੌਰ 'ਤੇ ਜਿਹੜੀ ਕੈਂਸਰ ਦੀ ਹੈ, ਜਿਹੜੀ ਲਾਈਫ ਸੇਵਿੰਗ ਮੈਡੀਸਨ ਹੈ, ਉਹਨਾਂ ਉੱਤੇ ਡਿਊਟੀ ਜ਼ੀਰੋ ਕੀਤੀ ਹੈ, ਕਈਆਂ 'ਤੇ ਬਿਲਕੁਲ ਨਿਲ ਕੀਤੀ ਹੈ। ਇਹ ਬਹੁਤ ਅੱਛਾ ਸਟੈਪ ਹੈ। ਔਰ ਇਹਨਾਂ ਨੇ ਪੰਜਾਹ ਹਜ਼ਾਰ ਤੋਂ ਜਿਹੜਾ ਇੱਕ ਲੱਖ ਕੀਤਾ ਹੈ ਸੀਨੀਅਰ ਸਿਟੀਜ਼ਨ ਵਾਸਤੇ ਟੀ ਡੀ ਐਸ, ਉਹ ਵੀ ਅੱਛਾ ਸਟੈਪ ਹੈ। ਬਾਕੀ ਟੈਕਸ ਦਾ ਰੇਟ ਵੀ ਕਾਫੀ ਘਟਾਇਆ ਮਿਡਲ ਕਲਾਸ ਵਾਸਤੇ, ਉਹ ਵੀ ਬਹੁਤ ਅੱਛਾ ਹੈ। ਕਾਰਪੋਰੇਟ ਟੈਕਸ ਕੋਈ ਨਹੀਂ ਛੇੜਿਆ, ਉਹ ਸਾਨੂੰ ਉਮੀਦ ਸੀ ਕਿ ਤੀਹ ਤੋਂ ਪੱਚੀ ਪਰਸੈਂਟ ਕਰਨਗੇ, ਬਟ ਓਵਰਆਲ ਬਜਟ ਹੈ ਜਿਹੜਾ ਅੱਛਾ ਬਜਟ ਹੈ। ਤੇ
ਇੰਡਸਟਰੀ ਦੇ ਮਾਇਨੇ ਤੋਂ ਸਰ ਕਿੱਦਾਂ ਬਜਟ?
ਇੰਡਸਟਰੀ ਦੇ ਵਾਸਤੇ ਦੇਖੋ, ਇਹਨਾਂ ਨੇ ਦੇਖੋ ਐਸਐਮਈ ਵਾਸਤੇ ਅ, ਮ- ਮ- ਪੈਸਾ ਤਾਂ ਐਲੋਕੇਟ ਕੀਤਾ, ਕਾਫੀ ਫੰਡ ਐਲੋਕੇਟ ਕੀਤਾ, ਔਰ ਕਿਵੇਂ ਡਿਸਬਰਸ ਕਰਨਗੇ। ਐਮਐਸਸੀ ਐਮਈ ਵਾਸਤੇ ਵੀ ਕੁਝ ਕੀਤਾ ਇਹਨਾਂ ਨੇ, ਬਟ ਉਹ ਅਜੇ ਪੂਰਾ ਡਿਟੇਲ ਨਹੀਂ ਆਈ ਸਾਨੂੰ, ਉਹ ਪਤਾ ਲੱਗੇਗਾ ਕੀ ਹੋਏਗਾ। ਹਾਂ, ਜਿਹੜੇ ਜਿਹੜੇ ਸਮਾਲ ਸਕੇਲ ਸੈਕਟਰ ਹੈਗੇ ਨੇ, ਜਿਹੜੇ ਬਹੁਤ ਛੋਟੇ ਲੈਵਲ ਦੇ ਬੰਦੇ ਨੇ, ਉਹਨਾਂ ਵਾਸਤੇ ਤਾਂ ਅਜੇ ਕੁਝ ਨਹੀਂ ਹੈ।
ਇੱਧਰ ਹੋਣਾ ਜੀ।
ਉਹਨਾਂ ਵਾਸਤੇ ਇਨਕਮ ਟੈਕਸ ਦੀ ਰਿਬੇਟ ਮਿਲ ਗਈ, ਉਹੀ ਬਹੁਤ ਹੈ ਉਹਨਾਂ ਨੂੰ। ਓਵਰਆਲ ਬਜਟ ਗੁੱਡ ਹੈ।
ਇਸ ਬਜਟ ਹੈ, ਮਿਡਲ ਕਲਾਸ ਜਿਹੜਾ ਹੈਗਾ ਮੈਂਬਰ ਹੈ ਆਪਣਾ ਇੰਡੀਅਨ ਹੈਗਾ, ਉਹਦੇ ਲਈ ਕਾਫੀ ਬੈਨੀਫਿਟ ਹੈਗਾ।
ਇੱਕ ਇੱਕ ਮਿੰਟ ਲੈਣਾ ਇਹਨਾਂ ਨੇ।
ਬਟ ਜੇ ਆਪਾਂ ਓਵਰਆਲ ਕਾਰਪੋਰੇਟ ਦੀ ਗੱਲ ਕਰੀਏ ਤਾਂ ਮਤਲਬ ਠੀਕ ਠਾਕ ਆਪਾਂ ਨੂੰ ਕਹਿ ਸਕਦੇ ਹਾਂ, ਕੋਈ ਬਹੁਤ ਜ਼ਿਆਦਾ ਫਾਇਦੇਮੰਦ ਗੱਲਾਂ ਨਹੀਂ ਕਰ ਸਕਦੇ ਮਿਡਲ ਕਲਾਸ ਨੂੰ। ਜਿਵੇਂ ਆਪਾਂ ਆਲਰੇਡੀ ਗੱਲ ਕੀਤੀ ਹੈ ਕਿ ਇੱਕ ਤਾਂ ਜਿਹੜਾ ਰੈਂਟ ਲੈਂਦਾ ਉਹਦੇ ਉੱਪਰ ਦੋ ਪੁਆਇੰਟ ਚਾਰ ਲੱਖ ਰੁਪੀਸ ਦਾ ਜਿਹੜਾ ਉਹਦਾ ਉਹਦੇ ਉੱਪਰ ਟੀ ਡੀ ਐਸ ਕੱਟਦਾ ਸੀਗਾ, ਉਹਨੂੰ ਗਵਰਨਮੈਂਟ ਨੇ ਵਧਾ ਕੇ ਛੇ ਲੱਖ ਰੁਪਏ ਕਰ ਦਿੱਤਾ। ਅੱਜ ਕੱਲ੍ਹ ਦੀ need of the hour ਹੈ ਆਰਟੀਫਿਸ਼ੀਅਲ ਇੰਟੈਲੀਜੈਂਸ। ਇਹ ਬਹੁਤ ਹੀ ਜ਼ਰੂਰੀ ਚੀਜ਼ ਸੀ ਜਿਹਦੇ ਲਈ ਗਵਰਨਮੈਂਟ ਨੇ ਪੰਜ ਸੌ ਕਰੋੜ ਦਾ ਜਿਹੜਾ ਫੰਡ ਹੈ ਡਿਪਲੋਏ ਕੀਤਾ ਹੈ ਕਿ ਉਹਦੇ ਜਿਹੜੇ ਸੈਂਟਰ ਆਫ ਐਕਸੀਲੈਂਸ ਉੱਥੇ ਬਣਾਏ ਜਾਣਗੇ। ਔਰ ਜਿਹੜੀ ਬਹੁਤ ਇੰਪੋਰਟੈਂਟ ਚੀਜ਼ ਜਿਹੜੀ ਸਭ ਤੋਂ ਵਧੀਆ ਲੱਗੀ ਮੈਨੂੰ ਇਹ ਸਾਰੇ ਬਜਟ ਦੇ ਅੰਦਰ ਕਿ ਜਿਹੜੇ ਲਾਈਫ ਸੇਵਿੰਗ ਡਰੱਗਸ ਨੇ, ਛੱਤੀ ਤਰ੍ਹਾਂ ਦੀਆਂ ਡਰੱਗਸ ਨੇ ਲਾਈਫ ਸੇਵਿੰਗ, ਜਿਹਦੇ ਅੰਦਰ ਗਵਰਨਮੈਂਟ ਨੇ ਪੂਰੀ ਤਰ੍ਹਾਂ ਕਸਟਮ ਡਿਊਟੀ ਹਟਾ ਦਿੱਤੀ ਹੈ, ਤਾਂ ਜੋ ਜਿਹੜੇ ਵੀ ਬੰਦੇ ਗ੍ਰਸਤ ਹੈਗੇ ਨੇ ਕੈਂਸਰ ਜਾਂ ਹੋਰ ਇਸ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜਿਹੜੀ ਜਾਨ ਲੈ ਸਕਦੀਆਂ ਨੇ, ਤੇ ਉਹਦੇ ਵਿੱਚ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲ ਸਕੇਗਾ।
ਸਰ, ਹਰ ਵਾਰ ਜਿਹੜਾ ਦੇਖਿਆ ਜਾਂਦਾ ਹੈ, ਇੰਡਸਟਰੀ ਕਹਿੰਦੀ ਹੈ ਵੀ ਬਜਟ ਵਧੀਆ ਨਹੀਂ ਹੈ, ਐਤਕੀ ਵਾਰ ਕਿਸ ਤਰ੍ਹਾਂ ਦਾ ਹੈ?
ਸਰ ਦੇਖੋ, ਇੰਡਸਟਰੀ ਲਈ, ਕਾਰਪੋਰੇਟ ਲਈ ਤਾਂ ਕੋਈ ਟੈਕਸ ਆਇਆ ਨਹੀਂਗਾ। ਹਾਂ, ਜੇ ਜਿਹੜੇ ਆਪਾਂ ਸੈਂਟਰ ਆਫ ਐਕਸੀਲੈਂਸ ਦੀ ਗੱਲਾਂ ਕਰਦੇ, ਜੇ ਉਹਦੇ ਨਾਲ ਟੈਕਨੋਲੋਜੀ ਨੂੰ ਕੋਈ ਫਾਇਦਾ ਮਿਲਦਾ ਤਾਂ ਡੈਫੀਨੇਟਲੀ ਇੰਡਸਟਰੀ ਨੂੰ ਜਾਏਗਾ ਜੀ ਉਹ।
ਹਾਂ ਗੌਤਮ ਜੀ, ਚਲੋ ਕੁਐਸਚਨ ਆਨਸਰ ਕਰ ਲੈਂਦੇ।
ਇੰਪਲੋਇਮੈਂਟ ਨੂੰ ਲੈ ਕੇ ਵੀ ਕੁਝ ਖਾਸ ਸੀਗਾ ਸਰ? ਇੰਪਲੋਇਮੈਂਟ ਨੂੰ ਲੈ ਕੇ ਸਰ ਕੁਝ ਕਹਿਣਾ ਚਾਹੁੰਦੇ ਹੋ ਇੰਪਲੋਇਮੈਂਟ?
ਦੇਖੋ, ਇੰਪਲੋਇਮੈਂਟ ਨੂੰ ਨਾ ਕਹਿ ਕੇ ਆਪਾਂ ਸਟਾਰਟਅਪ ਦੀ ਗੱਲ ਕਰੀਏ। ਸਟਾਰਟਅਪ ਦਾ ਟਾਈਮ ਇਹਨਾਂ ਨੇ ਪੰਜ ਸਾਲ ਨਾਲ ਹੋਰ ਵਧਾ ਦਿੱਤਾ ਗਵਰਨਮੈਂਟ ਨੇ। ਹੁਣ ਦੋ ਹਜ਼ਾਰ ਤੀਹ ਤੱਕ ਸਟਾਰਟਅਪ ਰਜਿਸਟਰ ਹੋ ਸਕਦੇ ਨੇ ਔਰ ਸਟਾਰਟਅਪ ਦੀ ਜਿਹੜੀ ਕ੍ਰੈਡਿਟ ਗਾਰੰਟੀ ਹੈ ਉਹਨੂੰ ਵੀ ਵਧਾ ਦਿੱਤਾ।
ਹਾਂ ਪੂਰੀ ਬਹਿ ਜਾ ਦੋ
ਪਹਿਲਾਂ ਦਸ ਕਰੋੜ ਸੀਗੀ, ਹੁਣ ਵੀਹ ਕਰੋੜ ਕਰ ਦਿੱਤੀ ਗਈ ਹੈ।
ਦੋ ਮਿੰਟ ਬਹਿ ਜਾ ਯਾਰ, ਦੋ ਮਿੰਟ ਵੀ ਨਹੀਂ ਲੱਗਣੇ, ਆਪਾਂ ਵਿਹਲੇ।
ਠੀਕ ਹੈ।
ਸੈਸ਼ਨ 'ਚ ਰਿਬੇਟ ਦਿੱਤੀ ਗਈ ਹੈ, ਜਿਹੜੀ ਕਿ ਬਾਰਾਂ ਲੱਖ ਤੱਕ ਐਗਜ਼ੈਂਪਟ ਕੀਤਾ ਗਿਆ। ਸੈਲਰੀ ਲਈ ਬਾਰਾਂ ਲੱਖ ਪਝੱਤਰ ਹਜ਼ਾਰ ਤੱਕ ਐਗਜ਼ੈਂਪਟ ਕਰ ਦਿੱਤਾ ਗਿਆ। ਜਿਹੜੀ ਟੈਕਸ ਫਾਈਲਿੰਗ ਲਿਮਿਟ ਸੀ, ਉਹਨੂੰ ਵੀ ਵਧਾ ਕੇ ਚਾਰ ਸਾਲ ਤੱਕ ਕਰ ਦਿੱਤੀ ਗਈ ਹੈ। ਸਪੈਸ਼ਲ ਸਕੀਮਸ ਹੈ ਫॉर ਲੈਦਰ ਗੁੱਡਸ, ਜੋ ਇਹਨਾਂ ਨੇ ਇਹਨਾਂ ਨੂੰ ਆਈਆਂ ਨੇ। ਨਾਈਨ ਆਈਟਮਸ ਜਿਹੜੀ ਨੇ ਉਹ ਡਿਊਟੀ ਫ੍ਰੀ 'ਚ, ਉਹ ਵੀ ਇਹ ਕਹਿ ਰਹੇ ਨੇ ਵੀ ਉਹ ਡਿਊਟੀ ਫ੍ਰੀ ਲੈ ਕੇ ਆਉਣਗੇ, ਨਾਈਨ ਐਡ ਕਰ ਰਹੇ ਨੇ ਉਹਦੇ ਵਿੱਚ। ਡੇਢ ਲੱਖ ਕਰੋੜ ਦਾ ਲੋਨ ਫॉर ਇਨਫਰਾ ਲਈ ਇਹਨਾਂ ਨੇ ਕਿਹਾ, ਉਹ ਦੇਖੋ ਉਹ ਵੀ ਕੁਛ ਨਾ ਕੁਛ ਬੈਨੀਫਿਟ ਕਰੇਗਾ। ਐਨੂਅਲ ਰੈਂਟ ਤੇ ਜਿਹੜੀ ਟੀ ਡੀ ਐਸ ਲਿਮਿਟ ਸੀ, ਉਹ ਵੀ ਦੋ ਹਜ਼ਾਰ ਦੋ ਪੁਆਇੰਟ ਚਾਰ ਲੱਖ ਤੋਂ ਵਧਾ ਕੇ ਇਹਨਾਂ ਨੇ ਛੇ ਛੇ ਲੱਖ ਤੱਕ ਕਰਤੀ ਹੈ। ਏ ਆਈ ਲਈ ਜਿਹੜਾ ਬਹੁਤ ਇੰਪੋਰਟੈਂਟ ਹੈ ਅੱਜ ਦੀ ਡੇਟ ਲਈ, ਉਹਦੇ ਲਈ ਐਕਸਲੈਂਸ ਸੈਂਟਰਸ ਲੈ ਕੇ ਆ ਰਹੇ ਨੇ, ਉਹ ਬਹੁਤ ਅੱਛਾ ਇਹਨਾਂ ਦਾ ਸਟੈਪ ਹੈ government of India the. Infra development ਲਈ ਵੀ ਫ੍ਰੀ ਲੋਨ ਸਟੇਟਸ ਲਈ ਇਹਨਾਂ ਨੇ ਅਨਾਉਂਸ ਕੀਤਾ ਹੈ ਵੀ ਇਨਫਰਾ ਲਈ ਜੋ ਲੋਨ ਚਾਹੀਦਾ ਉਹ ਸਟੇਟਸ ਨੂੰ ਫ੍ਰੀ ਆਫ ਕਾਸਟ ਮਿਲੇਗਾ।
ਪਝੱਤਰ ਹਜ਼ਾਰ ਮੈਡੀਕਲ ਸੀਟਸ ਜਿਹੜੀ ਕਿ ਹੋਰ ਐਡ ਕਰਨ ਜਾ ਰਹੇ ਨੇ, ਇਹ ਵੀ ਇਹਨਾਂ ਦਾ ਸਟੈਪ ਅੱਛਾ ਹੈ ਜੋ ਇਹਨਾਂ ਨੇ ਇਨੀਸ਼ੀਏਟਿਵ ਲਿਆ ਗਵਰਨਮੈਂਟ ਆਫ ਇੰਡੀਆ ਨੇ।
ਸਰ, ਓਵਰਆਲ ਗੱਲ ਕਰੀਏ, ਇੰਡਸਟਰੀ ਕਿਵੇਂ ਦੇਖਦੀ ਹੈ ਇਸ ਬਜਟ ਨੂੰ, ਕਿਉਂਕਿ ਆਮ ਤੌਰ ਤੇ ਉਮੀਦਾਂ ਕਾਫੀ ਰਹਿੰਦੀਆਂ ਨੇ?
ਸਰ, ਐਜ਼ ਅ ਇੰਡੀਵਿਜੂਅਲ ਉਹਨਾਂ ਲਈ ਤਾਂ ਠੀਕ ਹੈ, ਇੰਡਸਟਰੀ ਲਈ ਕੋਈ ਇੱਦਾਂ ਕੋਈ ਕਾਰਪੋਰੇਟ ਲਈ ਟੈਕਸ ਰਿਬੇਟ ਸਾਰਾ ਕੁਛ ਹਲੇ ਕੁਛ ਨਹੀਂ ਉਹ 'ਚ ਆਇਆ, ਤੇ ਇੰਡਸਟਰੀ ਲਈ ਤਾਂ ਕੋਈ ਓਵਰਆਲ ਤਾਂ ਕੋਈ ਇੰਨਾ ਜ਼ਿਆਦਾ ਬੈਨੀਫਿਟ ਨਹੀਂ ਦਿਖ ਰਿਹਾ, ਪਰ as a individual middle class ਨੂੰ ਬਹੁਤ benefit ਹੈ।
Ludhiana industrial Ludhiana ਇੰਡਸਟਰੀਅਲ ਹੱਬ ਹੈ। ਜੀਐਸਟੀ ਨੂੰ ਲੈ ਕੇ ਲਗਾਤਾਰ ਜਿਹੜੀਆਂ ਨੇ ਸ਼ੰਕਾਵਾਂ ਰਹਿੰਦੀਆਂ ਨੇ, ਤਾਂ ਕਿ ਰਾਅ ਮਟੀਰੀਅਲ ਨੂੰ ਲੈ ਕੇ ਰਹਿੰਦੀਆਂ ਨੇ, ਕਿਉਂਕਿ ਚ- ਅ, ਚਾਈਨਾ ਦੇ ਨਾਲ ਵੀ ਅ, ਜਿਸ ਤਰੀਕੇ ਨਾਲ ਇੰਪੋਰਟ ਹੋ ਰਿਹਾ, ਤਾਂ ਉਸ ਉਸ ਨੂੰ ਲੈ ਲੈ ਕੇ ਕਿਵੇਂ ਦੇਖਦੇ?
ਦੇਖੋ, ਗਵਰਨਮੈਂਟ ਨੂੰ ਚਾਹੀਦਾ ਜਿਹੜੀ ਇੰਪੋਰਟ ਹੋ ਰਹੀ ਹੈ ਉੱਤੇ ਕੋਈ ਡਿਊਟੀਜ਼ ਵਗੈਰਾ ਜ਼ਿਆਦਾ ਕਰਨ ਤਾਂ ਕਿ ਜੋ ਇੰਪੋਰਟ ਨਾ ਹੋਏ, ਇੰਡੀਆ ਦਾ ਇੰਡਸਟਰੀ ਨੂੰ ਬੂਸਟ ਅਪ ਮਿਲੇ ਥੋੜ੍ਹਾ ਜਿਹਾ। ਉਹ ਗਵਰਨਮੈਂਟ ਨੂੰ ਸਟੈਪ ਜ਼ਰੂਰ ਲੈਣੇ ਚਾਹੀਦੇ ਨੇ।
ਜਿਹੜਾ ਅੱਜ ਬਜਟ ਪੇਸ਼ ਕੀਤਾ ਗਿਆ, ਇਹ ਦੇਖੋ, ਇੱਕ ਤਾਂ ਇਲੈਕਸ਼ਨ ਤੋਂ ਬਾਅਦ ਦਾ ਬਜਟ ਸੀ ਔਰ ਇਹ ਲੌਂਗ ਟਰਮ ਗਰੋਥ, ਕੰਟਰੀ ਦੀ ਲੌਂਗ ਟਰਮ ਗਰੋਥ ਨੂੰ ਦੇਖਦੇ ਹੋਏ ਰੱਖਿਆ ਗਿਆ। ਇਹਦੇ ਜਿਹੜੇ ਚੰਗੇ ਪੁਆਇੰਟ ਸੀ, ਉਹਦੇ 'ਚ ਸਰਕਾਰ ਨੇ ਜੋ ਕੀਤਾ, ਇੱਕ ਤਾਂ green tech manufacturing green tech manufacturing ਲਈ ਸਰਕਾਰ ਨੇ ਫੰਡ ਐਲੋਕੇਟ ਕੀਤੇ ਆ। ਉਹਦੇ 'ਚ ਕੀ ਹੈ, ਐਕਸਪੋਰਟਰਾਂ ਨੂੰ ਬੜੀ ਦਿੱਕਤ ਆਉਂਦੀ ਹੈ, ਜਿੱਦਾਂ ਕਿ ਜਰਮਨ, ਯੂ ਐਸ, ਜਰਮਨ ਨੇ ਸੀ ਬੈਮ ਲਗਾਤਾ। ਹਰ ਕੰਟਰੀ ਇਹ ਕਹਿੰਦਾ ਵੀ ਤੁਹਾਡੀ ਜਿਹੜੀ ਮੈਨੂਫੈਕਚਰਿੰਗ ਹੈ ਉਹ ਗ੍ਰੀਨ ਹੋਣੀ ਚਾਹੀਦੀ ਹੈ, ਮਤਲਬ ਉਹਦੇ 'ਚ ਮਿਨੀਮਮ ਕਾਰਬਨ ਐਮਿਸ਼ਨ ਹੋਣੀ ਚਾਹੀਦੀ ਹੈ, ਮਿਨੀਮਮ ਜਿਹੜੀ ਹੈ ਗਲੋਬਲ ਵਾਰਮਿੰਗ ਤੇ ਇਫੈਕਟ ਹੋਣਾ ਚਾਹੀਦਾ। ਇਹ ਜਿਹੜਾ ਫੰਡ ਐਲੋਕੇਟ ਕੀਤਾ ਗਿਆ, ਮੈਨੂੰ ਲੱਗਦਾ ਇਹਦੇ ਨਾਲ ਇੰਡਸਟਰੀ ਨੂੰ ਬੈਨੀਫਿਟ ਹੋਏਗਾ ਔਰ ਸਾਡੀ ਜਿਹੜੀ ਐਕਸਪੋਰਟ ਹੈ, ਜਿਹੜੀ ਐਕਸਪੋਰਟ ਕਮਜ਼ੋਰ ਪੈ ਰਹੀ ਹੈ, ਉਹ ਇੰਪਰੂਵ ਹੋਏਗੀ।
ਸਰ, ਲੱਗਦਾ ਹੈ, ਅ, ਕਿਤੇ ਨਾ ਕਿਤੇ ਜਿਹੜੀ ਇੰਡਸਟਰੀ ਹੈ ਉਹਨਾਂ ਨੂੰ ਕਾਫੀ ਉਮੀਦ ਸੀਗੀ?
ਦੇਖੋ, ਇੰਡਸਟਰੀ ਤਾਂ ਹਮੇਸ਼ਾ ਉਮੀਦ ਹੁੰਦੀ ਹੈ ਔਰ ਇੰਡਸਟਰੀ ਹਮੇਸ਼ਾ ਪੋਜ਼ਿਟਿਵ ਰਹਿੰਦੀ ਹੈ, ਪਰ ਕਿਉਂਕਿ ਇਲੈਕਸ਼ਨ ਤੋਂ ਬਾਅਦ ਦਾ ਬਜਟ ਸੀ, ਮੈਂ ਇਹਨੂੰ ਬਜਟ ਨੂੰ ਇੱਕ ਲੌਂਗ ਟਰਮ ਜਿਹੜਾ ਸਾਡਾ ਦੇਸ਼ ਦਾ ਸਾਡਾ ਇੱਕ ਵਿਜ਼ਨ ਹੈ ਦਸ ਟ੍ਰਿਲੀਅਨ ਦੀ ਇਕਨੋਮੀ ਬਣਾਉਣ ਲਈ, ਉਹ ਇਹਦੇ ਲਈ ਇੱਕ ਸਹੀ ਕਦਮ ਹੈ ਔਰ ਇਹਦੇ ਜਿਹੜੀ ਲੌਂਗ ਟਰਮ ਪਰਸਪੈਕਟਿਵ ਹੈ ਉਹਦੇ ਤੇ ਜ਼ਿਆਦਾ ਫੋਕਸ ਕੀਤਾ ਗਿਆ।
ਜੀ, ਲੱਗਦਾ ਸਰ ਕਿਤੇ ਨਾ ਕਿਤੇ ਅ, ਜਿਹੜੀ ਹੈ ਲੋਕਾਂ ਨੂੰ, ਇੱਕ ਆਮ ਸਧਾਰਨ ਲੋਕਾਂ ਨੂੰ ਰਾਹਤ ਇਸ ਦੇ?
ਸਧਾਰਨ ਲੋਕਾਂ ਨੂੰ ਬੜੀ ਵੱਡੀ ਰਾਹਤ ਮਿਲੀ ਹੈ ਔਰ ਇਹਦੇ ਨਾਲ ਜਿਹੜੀ ਸਾਡਾ G D P less than six ਦੇ ਆਸ-ਪਾਸ ਚੱਲ ਰਿਹਾ, ਉਹਨੂੰ ਗਰੋਥ ਮਿਲੇਗੀ, ਕਿਉਂਕਿ ਜੇ ਕਾਮਨ ਮੈਨ ਨੂੰ ਟੈਕਸ ਘੱਟ ਦੇਣਾ ਪਏਗਾ, ਉਹਦੇ ਹੱਥ 'ਚ ਜ਼ਿਆਦਾ ਪੈਸੇ ਆਣਗੇ, ਉਹ ਜ਼ਿਆਦਾ ਖਰਚਾ ਕਰੇਗਾ, ਉਹਦੇ ਨਾਲ ਡਿਮਾਂਡ ਵਧੇਗੀ। ਇੱਕ ਹੋਰ ਚੰਗੀ ਗੱਲ ਕੀਤੀ ਗਈ, ਜਿਹੜੀ ਸ਼ਡਿਊਲ ਕਾਸਟ ਵੂਮਨ ਲਈ ਦੋ ਕਰੋੜ ਰੁਪਏ ਦਾ ਲੋਨ ਸੈਂਕਸ਼ਨ ਕੀਤਾ ਗਿਆ, ਉਹਦੇ 'ਚ ਵੂਮਨ ਇੰਪਾਵਰਮੈਂਟ ਮਿਲੇਗੀ ਔਰ ਜਿਹੜੇ ਲੋਕ ਅੰਡਰ ਪ੍ਰਿਵਿਲੇਜਡ ਹੈ ਉਹਨਾਂ ਨੂੰ ਇੱਕ ਕੰਮ ਕਰਨ ਦਾ ਸਕੋਪ ਮਿਲੇਗਾ। ਇਸ ਤੋਂ ਇਲਾਵਾ ਜਿਹੜੇ ਸਰਕਾਰ ਨੇ Centre for Excellence with Global Collaboration ਬਣਾਉਣ ਦਾ ਜ਼ਿਕਰ ਕੀਤਾ, ਉਹ ਇੱਕ ਚੰਗਾ ਕਦਮ ਹੈ। ਇਹਦੇ ਨਾਲ ਜਿਹੜੀਆਂ ਸਾਡੀਆਂ ਸਕਿੱਲ ਡਿਵੈਲਪਮੈਂਟ ਹੈ, ਪੰਜਾਹ ਪਰਸੈਂਟ ਤੋਂ ਜਿਹੜੇ ਜ਼ਿਆਦਾ ਯੂਥ ਹੈ ਉਹ ਬਾਰ੍ਹਵੀਂ ਡਰੋਪ ਆਊਟ ਕਰ ਜਾਂਦੇ ਆ। ਜੇ ਅਸੀਂ ਉਹਨਾਂ ਨੂੰ ਸਕਿਲਡ ਕਰ ਦਈਏ ਤਾਂ ਉਹ ਇੱਕ ਇੰਜੀਨੀਅਰ ਦੇ ਬਰਾਬਰ ਪੈਸੇ ਕਮਾ ਸਕਦੇ ਆ। ਸੋ ਇਹ ਵੀ ਇੱਕ ਅੱਛਾ ਕਦਮ ਹੈ।
ਸਰ,
ਔਰ ਏ ਆਈ ਦਾ ਜ਼ਮਾਨਾ ਹੈ, ਜੇ ਇਦਾਂ ਦੀ ਕੋਲੈਬੋਰੇਸ਼ਨ ਨਾਲ, ਜਿੱਦਾਂ ਕਿ ਹੁਣ ਅਸੀਂ ਚਾਰ ਦਿਨ ਪਹਿਲਾਂ ਇੱਕ ਬਲੂ ਰੇ ਕ੍ਰੈਸ਼ ਹੋਇਆ, ਇਹਦੇ ਨਾਲ ਜਿਹੜੇ ਸਾਡੇ I T strengthen ਹੋਏਗਾ, ਜਿਹੜਾ ਏ ਆਈ ਹੈ ਉਹ ਸਟਰੈਂਥਨ ਹੋਏਗਾ।
ਸਰ, ਇੰਪਲੋਇਮੈਂਟ ਨੂੰ ਲੈ ਕੇ ਵੀ ਕੁਝ ਲੱਗਿਆ ਤੁਹਾਨੂੰ ਕਿ?
ਜਿਹੜੇ ਇੰਪਲੋਇਮੈਂਟ ਨੂੰ ਲੈ ਕੇ ਦੋ ਤਿੰਨ ਚੀਜ਼ਾਂ ਇਹਦੇ 'ਚ ਰੱਖੀਆਂ ਗਈਆਂ। ਇੱਕ ਤਾਂ R and D support,
ਜੀ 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 ਜੀ।
R and D support ਦੀ ਗੱਲ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜੀ
ਫਾਇਦੇਮੰਦ ਕਿਹਾ ਜਾ ਸਕਦਾ ਜੀ?
ਮੈਂ ਬਜਟ ਨੂੰ ਇੱਕ long term growth oriented budget ਕਹਿ ਸਕਦਾ ਔਰ ਮੀਡੀਅਮ ਸਕੇਲ, ਮੀਡੀਅਮ ਆਮ ਆਮ ਆਦਮੀ ਲਈ ਇਹ ਬੜਾ ਅੱਛਾ ਬਜਟ।
ਠੀਕ।